ਲੈ ਛੜੇ ਕੋਲ ਜਾ ਕੇ ਆਉਣੀ ਆ, ਮਰਨੇ ਕੋਲ। ਇਹਨੂੰ ਕਹਿੰਦੀ ਆ ਮੈਨੂੰ ਲਿਆ ਕੇ ਫਰੂਟ ਦਊਗਾ, ਨਾਲੇ ਦਾਲ ਪਾਣੀ ਮੰਗਾਉਣੀ ਆ ਕੋਈ। ਆ ਸਾਡੇ ਵਾਲਾ ਤਾਂ ਜੋ ਨਿਕਲਦਾ ਮੁੜ ਕੇ ਨਹੀਂ ਆਉਂਦਾ। ਮੈਂ ਘਰੇ ਆ ਵੇ ਤੂੰ ਵਿੱਚ ਕਿਹੜੇ ਘਰੇ ਆ? ਲੱਕੇ ਮੈਂ ਲੰਮੀਆਂ ਤਾਣੀ ਪਿਆ ਬਹਿ ਜਾਣਾ। ਮੈਂ ਗੱਲ ਸੁਣ ਵੇ ਮੇਰੀ। ਕਿਉਂ ਕੀ ਲੜ ਗਿਆ ਮਰਨਾ ਤੇਰੇ?
ਮੈਂ ਤਾਂ ਸੁਪਨਾ ਲਈ ਜਾਂਦਾ ਸੀ।
ਕਾਹਦਾ ਸੁਪਨੇ ਲਈ ਜਾਂਦਾ ਸੀ ਬਹਿ ਜਾਣੇ?
ਮੈਂ ਵੀ ਸੁਪਨਾ ਲਈ, ਸਾਡਾ ਵੀ ਵਰਤ ਰੱਖਣ ਵਾਲੀ ਆ ਜੇ।
ਬੇ ਆ ਜੂਗੀ। ਤੇਰੇ ਲੱਛਣ ਮਾੜੇ ਨੇ ਮਰਨਾ, ਐਡਾ ਚੱਕ ਲੈਣਾ ਸੋਟਾ ਹੱਥ 'ਚ ਹੈ, ਪਾ ਲੈਣਾ ਚਾਦਰਾ, ਉੱਤੋਂ ਪਾ ਲੈਣਾ ਚਿੱਟਾ ਕੁੜਤਾ ਹੈ, ਜਮਾ ਬੁੜਾ ਲੱਗਦਾ ਸਿਰੇ ਦਾ।
ਅੱਜ ਤਾਂ ਬਾਹਲੀ ਬੰਬ ਬਣੀ ਫਿਰਦੀ ਆ ਭਰਜਾਈ।
ਬੇ ਵਰਤਾ ਮੇਰਾ, ਆਏ ਨਾ ਬੋਲ ਮਾੜੇ ਮੂੰਹ ਵਾਲਿਆ।
ਬਾਈ ਤਾਂ ਫਿਰ ਬਾਹਰ ਗਿਆ ਹੋਇਆ, ਮੂੰਹ ਕਿਉਂ ਦੇਖੇਗੀ?
ਬੇ ਮੂੰਹ ਤਾਂ ਮੈਂ ਚੰਦ ਦਾ ਦੇਖ ਕੇ ਪਾਣੀ ਡੋਲ ਕੇ ਪਾਣੀ ਪੀ ਲੂੰਗੀ ਘੁੱਟ।
ਫਿਰ ਸਾਡਾ ਕਿਹੜਾ ਤੂੰ ਨੰਗਾ ਪੈਂਦਾ, ਮੇਰਾ ਮੂੰਹ ਦੇਖ ਲਈ।
ਔਰ ਤੇਰਾ ਮੂੰਹ ਦੇਖ ਲਈ ਸੋਹਣੀ ਸੰਨੇ ਵਾਲੇ ਦਾ, ਸ਼ਕਲ ਦੇਖੀ ਕਦੇ?
ਆਇਆ ਕੀ ਕਰਦੀ ਐ?
ਹਾਂ, ਅੱਖ ਜੀ ਹੁਣੇ ਮਰਵਾ ਦੂੰਗਾ। ਅੱਜ ਮੇਰਾ ਵਰਤ ਆ, ਮੈਂ ਤੈਨੂੰ ਦੱਸਤੀ ਗੱਲ, ਪੁੱਠਾ ਸਿੱਧਾ ਨਾ ਬੁਲਵਾ ਲਈ ਮੈਥੋਂ।
ਕਿਵੇਂ ਕੰਮ ਆਈ ਸੀ ਕੋਈ?
ਮੈਂ ਤਾਂ ਤੈਨੂੰ ਐਂ ਕਹਿੰਦੀ ਸੀ ਵੀ ਮੈਨੂੰ ਸਬਜ਼ੀ ਲਿਆ ਕੇ ਦੇ ਕੋਈ, ਸੁੱਕੀ ਬਣਾ ਕੇ ਖਾਣੀ ਆ, ਭੁੱਖ ਲੱਗੀ ਪਈ ਆ, ਤੜਕੇ 4 ਵਜੇ ਦੀ ਖਾਧੀ ਹੋਈ ਆ ਚੂਰੀ ਮੈਂ ਤਾਂ।
ਪਨੀਰ ਤੇ ਉਹ ਪਨੀਰ ਨਾ ਲਿਆ ਫਿਰ?
ਨਾ ਨਾ, ਪਨੀਰ ਪਨੂਰ ਨੀ ਲਿਆ ਕੇ ਲੈਣਾ।
ਹੋਰ?
ਮੈਨੂੰ ਆਲੂ ਗੋਭੀ ਲਿਆ ਦੇ।
ਆਲੂ ਗੋਭੀ?
ਆਲੂ ਗੋਭੀ ਲਿਆ ਦੇ, ਇੱਕ ਡੱਬਾ ਗੁਲਾਬ ਜਾਮਣਾ ਦਾ ਲਿਆ ਦੇ, ਨਾਲੇ ਲਿਆ ਦੇ ਇੱਕ ਸਿਓ ਤੇ ਨਾਲੇ ਲਿਆ ਦੇ ਕੇਲੇ ਮੈਨੂੰ ਇੱਕ ਦਰਜਨ।
ਅੱਛਾ।
ਹਾਂ।
ਕੇਲੇ ਤੇ ਸੇਬ ਤਾਂ ਮੇਰੇ ਕੋਲੇ ਵੀ ਪਏ ਨਾ।
ਮੈਂ ਬਸ ਵੇ ਊਈਂ ਨਾ ਮਜ਼ਾਕ ਕਰੀ ਜਾਇਆ ਕਰ ਸਾਰਾ ਦਿਨ, ਸਾਰਾ ਦਿਨ ਤੈਨੂੰ ਮੈਂ ਇੱਥੇ ਹੁਣ ਟਿਚਰਾ ਕਰਨ ਨੂੰ।
ਉਹ ਮੈਂ ਤੈਨੂੰ ਐਂ ਕਹਿੰਦਾ ਮਟਰ ਪਨੀਰ ਲਿਆ ਦੂੰਗਾ।
ਬਸ ਭਰਾਵਾ, ਅਸੀਂ ਆਲੂ ਗੋਭੀ ਵਾਲੇ ਬੰਦੇ ਆ, ਸਾਨੂੰ ਮਟਰ ਪਨੀਰ ਦੀ ਲੋੜ ਨਹੀਂ। ਮੈਨੂੰ ਪਤਾ ਤੂੰ ਜਿੱਥੇ ਬੋਲਦਾ।
ਉਹ ਸਾਡਾ ਵੀ ਖਾ ਲਿਆ ਕਰ ਕਦੇ ਮਟਰ ਪਨੀਰ।
ਨਾ ਨਾ ਨਾ, ਆਹ ਬੰਨੇ ਹੱਥ ਤੇਰੇ ਮੂਹਰੇ, ਮੈਂ ਨੀ ਤੇਰਾ ਮਟਰ ਪਨੀਰ ਖਾਂਦੀ, ਮੈਨੂੰ ਤਾਂ ਆਲੂ ਗੋਭੀ ਲਿਆ ਦੇ। ਮੈਂ ਲਿਆ ਕੇ ਦੇਣਾ ਲਿਆ ਦੇ, ਨਹੀਂ ਮੈਂ ਕਿਸੇ ਹੋਰ ਮੰਗਾ ਲੈਣੀ ਆ।
ਫਿਰ ਮਾਨਸਾ ਮੇਰੇ ਨਾਲ ਹੀ ਵਗ ਚੱਲਣੀ ਹੈਂ?
ਜਿਆਦਾ ਬਿਪਤਾ ਨਾ ਕਰਿਆ ਕਰ। ਵਗ ਚੱਲੂੰ ਕੋਈ ਨਾ, ਬਹੁਤ ਸੋਹਣੀ ਸੁਣਿਆ ਤੇਰੀ, ਤੇਰੇ ਨਾਲ ਬੈਠ ਕੇ ਜਾਵਾਂ।
ਕੰਨਾਂ 'ਚ ਬੜੇ ਉਹ ਪਾਏ ਨਾ ਅੱਜ।
ਤੇ ਤੇਰੇ ਕੀ ਲੜਦਾ ਕੁਛ, ਤੂੰ ਦੇਖ ਦੇਖ ਮੱਚੀ ਜਾਂਦਾ ਬਹਿ ਜਾਣਾ ਮੈਨੂੰ।
ਹਾਏ ਹਾਏ, ਅੱਜ ਤਾਂ ਜਾਵਾਂ ਬੰਬੀ ਬਣਿਆ। ਅੱਜ ਤੇ ਵਿਆਹ ਕੇ ਲਿਆਤੀ ਸੀ, ਉੱਦੇ ਆਏ ਸੀ ਤੂੰ।
ਵੇ ਮਰਨੇ, ਊਈਂ ਨਾ ਨਜ਼ਰ ਲਾ ਦੀ ਮੈਨੂੰ ਤੂੰ ਕਿਤੇ।
ਜਿੱਦੇ ਵਿਆਹ ਕੇ ਲੈ ਕੇ
ਕਦੇ ਇੱਥੇ ਦੌਰਾ ਪੈ ਜੇ। ਹੁਣ ਅੰਦਰ ਕੀ ਕਰਨ ਜਾਣਾ, ਮੇਰੀ ਗੱਲ ਵੀ ਸੁਣ ਲੈ ਬਹਿ ਕੇ।
ਬਹਿ ਕੇ ਸੁਣਨਾ, ਜਿੱਦੇ ਵਿਆਹ ਕੇ ਲਿਆਏ ਸੀ ਨਾ, ਉੱਦੇ ਸੀ ਆਇਆ ਰੰਗ ਤੇਰਾ।
ਆਹੋ, ਮੈਂ ਤਾਂ ਐਂ ਰਹੂੰਗੀ, ਤੂੰ ਬੁੜਾ ਹੋ ਜਾਏਗਾ।
ਉਹ ਮੈਂ ਗਏ ਤਾਂ ਮੇਰੇ ਵਾਸਤੇ ਸੀ ਭੈਣ ਦੇ ਖਸਮ, ਉੱਥੇ ਮੈਨੂੰ ਬਦਲਤਾ ਭੈਣ ਦੇ ਖਸਮ।
ਵੇ ਬੱਸ ਕਰਿਆ ਕਰ, ਬੱਸ ਕਰਿਆ ਕਰ, ਤੇਰੇ ਵਾਸਤੇ ਗਏ ਸੀਗਾ ਸੁਧਾਰੇ ਵਾਸਤੇ।
ਓਏ ਮੈਂ ਵੱਡਾ ਭੈਣ ਦੇ ਖਸਮ, ਮੇਰੇ ਵਾਸਤੇ ਹੀ ਗਏ ਸੀ।
ਲੈ ਲਾਂਗੜਾ ਮੋਰ ਕਰਦਾ ਕੀ ਆ, ਇਹਨੂੰ ਸਾਰਾ ਦਿਨ ਠਰਕੀ ਗੱਲਾਂ ਹੈ, ਲੁੱਚ ਪਾਣੇ ਦੀਆਂ ਗੱਲਾਂ, ਹੋਰ ਇਹਨੂੰ ਕੋਈ ਗੱਲ ਨਹੀਂ ਔੜਦੀ ਵੀ ਭਰਜਾਈ ਚੱਲ ਕੋਈ ਨਾ ਮੈਂ ਲਿਆ ਦੇਣਾ, ਤੇਰਾ ਵਰਤ ਰੱਖਿਆ ਹੋਇਆ ਹੈ। ਬੈਬਤ ਹੀ ਕਰੀ ਜਾਊਗਾ, ਬੈਬਤ ਹੀ ਕਰੀ ਜਾਊਗਾ, ਪਤਾ ਨਹੀਂ ਕੀ ਮਿਲਦਾ ਇਹਨੂੰ।
ਓਏ ਆਹ ਦੇਖ ਭਰਜਾਈ, ਕੇਲੇ ਲਿਆਇਓ ਤੇਰੇ ਵਾਸਤੇ।
ਮੈਂ ਮਰਨੇ, ਫਿਰ ਤੂੰ ਘਰੇ ਫੜਾ ਆਉਂਦਾ, ਘਰੇ ਸਾਂਭ ਕੇ ਬੈਠਾ ਹੈਂ।
ਓਹੋ, ਚੱਲ ਤੁਰਿਆ ਨਹੀਂ ਜਾਂਦਾ ਫਿਰ ਤੂੰ ਤਾਂ।
ਤੂੰ ਭਾਲਦਾ ਡੋਲੇ ਆ ਵੀ ਮੇਰਾ ਵਿਆਹ ਹੋ ਜੇ।
ਉਹ ਤੇਰੇ ਨਾਲ ਤਾਂ ਲੋਟ ਹੋ ਜੂ, ਤੂੰ ਰਹਿ, ਮੈਨੂੰ ਕੋਈ ਮਾੜਾ ਮੋਟਾ ਦੁੱਧ ਬਾਧ ਪਿਆ ਦਿਆ ਕਰੇ।
ਵੇ ਲਿਆ ਮੈਨੂੰ ਫੜਾ ਦੇ ਸਿਓ, ਤੂੰ ਤਾਂ ਇਹਨਾਂ ਨਾਲ ਹੀ ਨੀਵਾਂ ਹੋ ਕੇ ਤੁਰਦਾ ਹੋਣਾ, ਵਜਨ ਨਹੀਂ ਤੇਥੋਂ ਚੱਕਿਆ ਜਾਂਦਾ।
ਬਾਜਰਾ ਤਾਂ ਬਥੇਰਾ ਚੱਕ ਲੂੰਗਾ ਮੈਂ।
ਵੇ ਆਹ ਕਾਹ ਚ ਪਾਈ ਫਿਰਦਾ ਵੇ ਗੁੱਤ ਵਟਣੇ ਜਿਹੇ ਚ? ਮੈਂ ਨਹੀਂ ਖਾਂਦੀ, ਇਹ ਤਾਂ ਵਾਲਾਂ ਵਾਲਾ।
ਉਹ ਬਾਲਾਂ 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 ਵਾਲਾ ਤਾਂ ਹਾਂ ਭੈਣ ਦੇ ਖਸਮ ਦੀ ਇਸ ਲਿਫਾਫਾ ਬੰਨਿਆ ਹੋਇਆ।
ਨਾ ਆਏ ਕਾਹਤੋਂ ਪਾ ਰੱਖਿਆ ਇਹ?
ਉਹ ਟੰਗੇ 'ਚ ਵੀ ਖਰਾਬ ਨਾ ਹੋ ਜਾਣਾ।
ਨੀ ਮੈਂ ਮਰ ਜਾ, ਆ ਕਿ ਜਿੰਨਾ ਛੜਾ ਬੰਦਾ ਹੋਊਗਾ ਨਾ ਉਨੀ ਸਕੀਮਾਂ ਵੱਧ ਲਾਊਗਾ।
ਤਿੰਨ ਸਿਉਣਗੇ ਹੁਣ ਤੂੰ ਤਿੰਨ ਨਾਲ ਕੱਟ ਨਾ ਇਹ।
ਸਿਓ ਤਾਂ ਲੈ ਵਧੀਆ ਨੇ।
ਐ ਵਧੀਆ ਨਾ।
ਹੋਰ ਲੈ ਚੇਪੀ ਵਾਲੇ ਰੱਖੀ ਬੈਠਾ ਬਹਿ ਜਾਣਾ ਹੈਂ।
ਪੂਰੇ ਲੈ 100 ਰੁਪਏ ਕਿਲੋ ਵਾਲੇ ਲੈ ਆਇਆ।
ਨਾ ਫਿਰ ਤੂੰ ਮੈਨੂੰ ਕਿਉਂ ਨਾ ਆਖਿਆ ਵੀ ਭਰਜਾਈ ਮੈਂ ਸਿਓ ਲਿਆ ਰੱਖੇ ਨੇ, ਤੂੰ ਨਾ ਮੰਗਾਈ।
ਮੈਨੂੰ ਉਹ ਮੈਂ ਆਉਂਦਾ ਸੀ ਹੁਣ।
ਮੈਂ ਕਹਾਣੀ ਸੁਣਨ ਵਾਸਤੇ ਤਾਂ ਉੱਥੋਂ ਮੰਗਾਈ ਜਵਾਕਾਂ ਤੋਂ, ਦੁਕਾਨ ਤੋਂ। ਆਉਂਦਾ ਹਜੇ ਤੂੰ ਮਗਰ ਕੱਲ ਨੂੰ ਆ ਜਾਂਦਾ ਵਰਤ ਲੰਘੇ ਤੋਂ ਬਾਅਦ।
ਚਾਰ ਕੇਲੇ, ਚਾਰ ਕੇਲੇ ਬਹੁਤ ਨੇ ਤੈਨੂੰ।
ਥੈਲੇ ਤਾਂ ਬਹੁਤ ਨੇ ਚਾਰ ਆ, ਕੱਢ ਲਾ ਵੀ ਉਹਦਾ ਗੁੱਤ ਵਟਣਾ ਜਾਂ ਕਿਹਦੇ ਪਾਈ ਫਿਰਦਾ ਗੁੱਤਨੀ ਦਾ।
ਤਿੰਨ ਹੀ ਬਹੁਤ ਨਾ।
ਮੈਂ ਬਹੁਤ ਨੇ। ਚਲ ਸਬਜ਼ੀ ਲਿਆ ਦੀ ਮੈਨੂੰ, ਇਹਨਾਂ ਦਾ ਤਾਂ ਡੰਗ ਲੈ ਗਿਆ। ਸਬਜ਼ੀ ਲਿਆ ਦੀ।
ਹੋਰ ਕੁਛ?
ਦੇਖ ਦਮ ਕਿਵੇਂ ਚੜਿਆ ਰੁੱਝ ਜਾਣੇ ਨੂੰ ਲੈ।
ਸਭ ਕੁਛ ਹੁਕਮ ਕਰਾ ਲਿਆਉਂ ਨਾਲੇ।
ਬੇ ਕੀ ਕਰੇਂਗਾ ਤੂੰ ਵਿਆਹ ਕਰਾ ਕੇ, ਦਮ ਤਾਂ ਤੈਨੂੰ ਚੜ ਜਾਂਦਾ।
ਕੋਈ ਲੀੜਾ ਲੂੜਾ ਦਵਾ ਲਿਆਉਂ, ਕੋਈ ਕੀੜਾ ਲੀੜਾ ਕੱਪੜਾ।
ਨਾ ਨਾ ਲੋੜ ਨਹੀਂ ਬਸ ਭਰਾਵਾ, ਧੰਨਵਾਦ ਤੇਰਾ।
ਉਹਦਾ ਲੜੀ ਜਾਂਦੀ ਸੀ, ਸੂਟ ਹੀ ਦਵਾ ਲਿਆਉਂ ਕੰਜਰ ਦੀ ਤੈਨੂੰ।
ਏ ਬਸ ਮੈਂ ਤਾਂ ਪੁਰਾਣਾ ਪਾ ਕੇ ਵਰਤ ਰੱਖ ਲਿਆ, ਜੇ ਲੜਦੇ ਆ ਤਾਂ ਦੋਨੇ ਜੀ ਲੜਦੇ, ਤੈਨੂੰ ਕੀ ਮਤਲਬ ਆ ਵੇ ਕਹਿਣ ਦਾ?
ਪਰ ਸੂਟ ਮੈਂ ਦਵਾ ਲਿਆਉਣਾ, ਮੇਰਾ ਕੀ ਵੰਡਿਆ ਕੁਛ।
ਹਾਂ। ਨਾ ਨਾ ਲੋੜ ਨੀ, ਤੇਰਾ ਸੂਟ ਪਾ ਕੇ ਤਾਂ ਨਾ ਬੰਦਾ 20 ਵਾਰੀ ਕੰਨਾਂ ਨੂੰ ਹੱਥ ਲਾਊਗਾ।
ਕਿਉਂ?
ਹਾਂ।
ਉਹ ਕੋਈ ਮੁੰਦਰੀ ਸਮੁੰਦਰੀ ਦਵਾ ਲਿਆਉਂ ਆਗਾ ਥੱਲਾ ਸੁੱਲਾ।
ਵੇ ਮੈਂ ਕਹਿੰਦੀ ਤੂੰ ਚੁੱਪ ਕਰਕੇ ਬਹਿ ਜਾ ਵੇ। ਲੈ ਲਿਫਾਫੇ ਚ ਪਾ ਦੇ, ਮੈਂ ਤਾਂ ਜਾਵਾਂ, ਮੈਨੂੰ ਤੂੰ ਸਬਜ਼ੀ ਲਿਆ ਦੇ ਜਾ ਕੇ। ਜਾਏਂਗਾ ਮਾਨਸਾ ਹੁਣ?
ਜਾਊਂਗਾ ਫਿਰ, ਤੇਰੇ ਵਾਸਤੇ ਤਾਂ ਜਾਣਾ ਹੀ ਪਊਗਾ ਭਰਜਾਈ।
ਫਿਰ ਜਾਣਾ ਤਾਂ ਪਊਗਾ, ਬਹਿ ਜਾਣਾ, ਤੈਨੂੰ ਤੇਰੇ ਕੋਲੇ ਆਈ ਆਂ। ਮੈਂ ਕਿਹਾ ਲੰਮੀਆਂ ਤਾਣ ਕੇ ਮੰਜੇ ਤੇ ਪਿਆ ਹੋਣਾ, ਲੈ ਉਹਨੂੰ ਕਹਿਣੀ ਉਹ ਜਾਊਗਾ।
ਆ ਮੈਂ ਵੀ ਜੀ ਦੇਖਾਂ। ਹਾਂ ਹਾਂ,
ਵੇ ਇਹ ਤਾਂ ਕੱਲ ਲਵਾਈ ਆ।
ਹੋਣੀ ਵਾਲੀ ਹੈ ਤਾਂ।
ਆਏ ਕਿਵੇਂ ਫੜਦਾ ਮੈਂ ਹੱਥ ਆ, ਤੇਰੇ ਬਾਈ ਨੇ ਲਿਆ ਕੇ ਦਿੱਤਾ ਸੀ ਪਰ ਮੈਨੂੰ।
ਦੇਖਾਂ, ਇਹ ਵੀ ਦਿਖਾ ਦੇ।
ਵੇ ਕੁੰਦਣ ਦਾ ਚੂੜਾ, ਕੁੰਦਣ ਦਾ, ਆਏ ਨਾ ਫੜ, ਤੋੜ ਦੇਗਾ,
ਓਏ ਆ ਦੇਖਣਾ ਮੈਂ ਤਾਂ ਮਾੜਾ ਜਿਹਾ ਇੱਕ।
ਨਜ਼ਰ ਲੱਗ ਲਾ ਦੇਗਾ।
ਮੇਰੀ ਨਾ ਆ, ਤੂੰ ਮੇਰੇ ਕੋਲ ਨਾ ਰਹਿ ਜਾ ਇੱਥੇ। ਬਾਈ ਤਾਂ ਹੈ ਨੀਗਾ ਇੱਥੇ ਲਾ, ਇੱਥੇ ਆਪਾਂ ਬਣਾ ਰਹੇ ਹੋ।
ਕਿਉਂ, ਕੀ ਗੱਲ ਆ? ਜੁੱਤੀ ਦੇਖੀ ਕਿੰਨੇ ਨੰਬਰ ਦੀ ਆ?
ਜੁੱਤੀ ਲੈ, ਮੈਂ ਕਿ ਤੈਨੂੰ ਐ ਕਹਣਾ।
ਮੈਂ ਤੈਨੂੰ ਆਇਆ ਕਹਿਣੀ ਆ ਵੀ ਜੁੱਤੀ ਦੇਖੀ ਆ ਕਿੰਨੇ ਨੰਬਰ ਦੀ ਜੁੱਤੀ?
ਹਾਂ,
ਜੁੱਤੀ ਦੇਖੀ ਆ?
ਉਹ ਤਾਂ ਪੁੱਠੇ ਪਾਸੇ ਲੈ ਜਾਣੀ ਆ ਗੱਲ।
ਹਾਂ।
ਯਾਰ ਵੀ ਦੁੱਧ ਇੱਥੇ ਚੰਗੀਆਂ ਸੇਵੀਆਂ ਬਣਾ ਲਾਂਗੇ।
ਸੇਵੀਆਂ ਮੈਂ ਘਰੇ ਵੀ ਬਣਾ ਲੂੰਗੀ, ਮੇਰੇ ਹੱਥ ਲੱਗੇ ਹੋਏ ਨੇ ਮੇਰੇ।
ਕੜਾਹ ਬਣਾ ਲਾਂਗੇ। ਹੈਂ, ਚੰਗਾ ਭੈਣ ਦਾ ਦਾਲ ਸਬਜ਼ੀ ਬਣਾ ਕੇ ਖਾ ਕੇ ਪੈ ਜਾਂਗੇ ਟੌਰ ਨਾਲ।
ਤੂੰ ਤਾਂ ਕੱਲਾ ਜਾਣਾਗਾ, ਤੈਨੂੰ ਤਾਂ ਤਾਂ ਇਹ ਸੁਪਨੇ ਆਉਂਦੇ ਨੇ। ਮੇਰੇ ਘਰੇ ਸਭ ਕੁਛ ਹੈ।
ਨਾਲੇ ਪੌੜੀਆਂ ਚੜੀਆਂ ਨੇ ਤਾਂ ਚੜ ਕੇ
ਵੇ ਸਾਡੇ ਵੀ ਚੜੀਆਂ ਹੋਈਆਂ ਨੇ, ਤੇਰੇ ਕੱਲੇ ਦੇ ਨੀ ਚੜੀਆਂ ਹੋਈਆਂ ਪੌੜੀਆਂ।
ਮੂੰਹ ਦੇਖ ਲਈ ਮੇਰਾ ਨਾਲੇ।
ਤੇਰਾ ਦੇਖ ਲਈ ਬੂਥੜਾ ਗਾਹਾਂ।
ਨਾਲੇ ਡਾਈ ਡੋਈ ਕਰਾ ਕੇ ਲਿਆ ਦੇਖ।
ਵੇ ਚੱਲ ਚੰਗਾ, ਮੈਂ ਤਾਂ ਜਾਨੀ ਆ ਭਰਾਵਾ।
ਜਾਨੀ ਕਿੱਧਰ ਹੁਣ, ਬਹਿ ਜਾ।
ਲੈ ਤੂੰ ਮੈਨੂੰ ਲਿਆ ਦੀ ਚੰਗਾ।
ਉਹ ਲਿਫਾਫਾ ਲੈ ਕੇ ਨਾ ਖੜ ਜਾ ਤੈਨੂੰ।
ਲੈ ਲਿਫਾਫਾ ਲਿਆ ਦੇ, ਫਿਰ ਮੈਂ ਐਂ ਲੈ ਜੂੰਗੀ। ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਬਣਾਉਣਗੇ ਨਾਲੇ ਵਿੱਚ ਖੇੜੇ ਕੋਲੋਂ ਲਿਆਈ ਆ, ਉਹਨੇ ਲਿਆ ਕੇ ਦਿੱਤੇ ਨੇ ਇਹਨੂੰ। ਤੈਨੂੰ ਪਤਾ ਅੱਜ ਕੱਲ੍ਹ ਲੋਕਾਂ ਦਾ ਹੈ, ਸੌ ਗੱਲਾਂ ਦੀ ਲੱਲਾ ਬਣਾ ਦਿੰਦੇ ਨੇ। ਬਾਈ ਜਾੜਾ ਤੈਨੂੰ ਚੱਜ ਨਹੀਂ ਵੱਜਦੀ, ਤੇ ਤਾਂ ਗਿੱਟਿਆਂ ਚ ਅਕਲ ਪਈ ਆ ਰੁੱਝਣ ਦੇ।
ਕਿਹੜੇ ਦੇ ਮੈਂ ਅੱਧੇ ਘਰ ਵਾਲੀਆਂ ਗੀ।
ਕਿਉਂ ਕਿਉਂ ਕਹਿੰਦਾ?
ਪਾਈ ਨਹੀਂ ਹੈਗਾ ਮੇਰਾ ਹੋ ਭਰਜਾਈ ਹੋ ਗਈ ਤੂੰ ਮੇਰੇ ਅੱਧੇ ਘਰ ਵਾਲੀ ਹੋ ਗਈ।
ਫੇਰ ਜੇ ਭਰਜਾਈਆਂ ਤੇਰੇ ਅੱਧੇ ਘਰਾਂ ਵਾਲੀ ਬਣੂਗੀ।
ਬਣ ਜਾਏਗੀ ਫਿਰ 3 ਕਿੱਲੇ।
ਤੂੰ ਮੈਂ ਕਿਹਾ ਲਿਆ ਦੇ ਮੈਨੂੰ।
ਨਹੀਂ ਜਿਹੜੇ ਤਿੰਨ
ਮਰਨਾ ਮੈਂ ਤਾਂ ਉਹੀ ਡਰ ਲੱਗਿਆ ਜਾਂਦਾ ਤੇਥੋਂ।
3 ਕਿੱਲੇ ਨੇ ਜਿਹੜੇ, ਫਿਰ ਉਹ ਐਵੇਂ ਪੂਛ ਮਾਰਦੀ ਫਿਰਦੀ ਰਹਿੰਦੀ ਆ।
ਤੇ ਰੋਟੀ ਨਹੀਂ ਦਿੰਦੇ ਤੈਨੂੰ?
ਰੋਟੀ ਨਹੀਂ ਦਿੰਦੇ, ਫਿਰ ਰੋਟੀ ਨਾਲ ਚਾਹ ਪਾਣੀ ਵੀ ਦਿਆ ਕਰੋ।
ਚਾਹ ਪਾਣੀ ਵੀ ਮਿਲਦਾ?
ਚਾਹ ਪਾਣੀ ਕਿਹੜਾ ਮਿਲਦਾ ਗਾ? ਉਹ ਭੈਣ ਦਾ ਪਾਣੀ ਧਾਣੀ ਦਾ ਮਿਲਦਾ ਗਾ। ਉਹ ਕੀ ਆਖਣਾ, ਮਹੀਨੇ 6 ਮਹੀਨਿਆਂ ਬਾਅਦ ਪਾਣੀ ਧਾਣੀ ਜਾਂਦੇ ਜੋ ਕਰਕੇ।
ਪਕਾਰਿਆ ਹੋਇਆ।
ਹੂੰ।
ਅੱਜ ਜੇ ਵਹਿਮ ਤਾਂ ਹੁਣ ਨਾ ਤੇਰੇ ਚ, ਤੇਰਾ ਵਿਆਹ ਹੋ ਜਾਂਦਾ ਅੱਜ ਨੂੰ।
ਗੱਲਾਂ ਨਾਲ ਹੀ ਸਾਰ ਜਾਣੀਆਂ ਗੱਲਾਂ, ਮਸਾਲਾ ਫੂਕ ਜਾਣੀਆਂ ਗੱਲਾਂ ਨਾਲ ਹੀ ਬਸ।
ਹਾਂ। ਗੱਲਾਂ ਨਾਲ ਮਸਾਲਾ ਫੂਕ ਜਾਂਦੀ ਆ। ਫੜ ਲੈ ਤੇਰੇ ਇੱਕ ਤੀੜ ਨੂੰ।
ਇੱਕ ਤੀੜ ਤੇਰੇ ਵਾਸਤੇ।
ਕੱਪੜੇ ਪਾੜ ਦੂੰਗਾ ਮੇਰੇ, ਫੜ ਲੈ ਇਹਨੂੰ।
ਕੱਪੜੇ ਨਵੇਂ ਲਿਆ ਦਾਂਗੇ ਜੇ ਪਾੜ ਦੂਗਾ।
ਮੈਂ ਫੜ ਲੈ ਇਹਨੂੰ। ਹਾਂ।
ਕਾਲੂ ਇੱਧਰ ਆ, ਇੱਧਰ ਆ। ਚੱਲ ਚੱਲ। ਜੁੱਤੀ ਕਿੰਨੇ ਦੀ ਲਈ ਭਰਜਾਈ?
ਜੁੱਤੀ ਲੱਤੀ 700 ਦੀ।
ਮੈਂ ਨਹੀਂ ਪਵਾ ਕੇ ਲਿਆ ਸੀ ਉਦੋਂ।
ਤੇਰੇ ਵਾਲੀ ਨਹੀਂ ਹੈਗੀ ਨਾਲੇ ਇਹ, ਤੇਰੇ ਵਾਲਾ ਟੁੱਟ ਫੁੱਟ ਗਈ ਕਿੱਦੇ ਦੀ।
ਉਹ ਹੀ ਤਾਂ ਹੈਗੀ ਹੈਗੀ।
ਹੋਰ ਹੀ ਹੈਗੀ ਨਾਲੇ।
ਫਿਰ ਜੁੱਤੀ ਦਾ ਮੈਂ ਇੱਕ ਹੋਰ ਪਵਾ
ਤੜਕੇ ਨੂੰ ਤੂੰ ਆਖੇਂਗਾ ਸੂਟ ਵੀ ਤੈਨੂੰ ਮੈਂ ਦਵਾ ਕੇ ਲਿਆਇਆ ਸੀ।
ਜੁੱਤੀ ਅੱਜ ਮਾਨਸਾ ਵਾ ਚੱਲਦਾ, ਜੁੱਤੀ ਪਵਾ ਲਿਆਵਾਂਗੇ।
ਨਾ ਵੇ ਭਰਾਵਾ, ਨਾ ਨਾ, ਟਾਈਮ ਪਾਸ ਜਿਹੜਾ ਹੋਈ ਜਾਵੇ ਨਾ ਉਹੀ ਵਧੀਆ ਆਪਦੇ ਬੰਦੇ ਦੇ ਸਿਰ ਤੇ। ਚੱਲ ਬਾਹਰ ਗਿਆ ਗਾ, ਕੋਈ ਨਾ, ਮੇਰੇ ਵਾਸਤੇ ਗਿਆ ਗਾ ਆ, ਤੇਰੇ ਵਰਗੇ ਛੜਿਆਂ ਵਾਸਤੇ ਨਹੀਂ ਛੱਡ ਕੇ ਗਿਆ ਮੈਨੂੰ।
ਬਰਗਰ ਬੁਰਗਰ ਖਾ ਆਵਾਂਗੇ ਇੱਕ ਅੱਧਾ।
ਮੇਰੇ ਤਾਂ ਵਰਤ ਰੱਖਿਆ, ਮੈਂ ਤਾਂ ਰਾਤ ਨੂੰ 10 ਵਜੇ ਕਿਤੇ ਜਾ ਕੇ ਚੰਦ ਚੜੂਗਾ, ਉਦੋਂ ਰੋਟੀ ਪਾਣੀ ਖਾਣਾ।
ਉਹ ਫਿਰ ਆਪਾਂ ਪੈਕ ਕਰਾ ਲਿਆਵਾਂਗੇ ਉਹਨਾਂ ਤੋਂ ਗਰਮ ਗਰਮ।
ਮੈਂ ਨਾ ਆਵੇ ਭਰਾਵਾ।
ਹੂੰ।
ਨਾ ਨਾ, ਘਰ ਦਾ ਖਾਣਾ ਖਾਣਾ ਚਾਹੀਦਾ ਜਿੱਦੇ ਵਰਤ ਹੋਵੇ। ਪਰ ਤੈਨੂੰ ਕੀ ਚੱਜ ਹੋਊਗਾ?
ਘਰ ਦਾ ਖਾਣਾ ਤੂੰ ਕਹੀ ਨਾ ਕਿ ਘਰ ਦਾ ਖਾਣਾ ਖਾਣਾ ਤਾਂ ਉਹਦੇ ਤੇ ਵਰਤ ਹੋਵੇ, ਫਿਰ ਘਰ ਵਾਲਾ ਤਾਂ ਹੈ ਨਹੀਂ, ਫਿਰ ਘਰ ਦਾ ਖਾਣਾ ਕਿੱਥੋਂ ਖਾ ਲੇਂਗੀ ਤੂੰ?
ਤੇਰੇ ਰੰਨ ਨਹੀਂ, ਤੇਰੇ ਕੰਨ ਨਹੀਂ। ਜੇ ਹੁਣ ਘਰ ਵਾਲਾ ਘਰੇ ਹੋਵੇ ਫੇਰ ਹੀ ਵਰਤ ਰੱਖੇ ਤੀਵੀਂ।
ਫੇਰ ਹੀ ਰੱਖਣਾ ਚਾਹੀਦਾ।
ਹਾਂ, ਫੇਰ ਹੀ ਫਲ ਫਰੂਟ ਖਾਵੇ, ਫੇਰ ਹੀ ਰੋਟੀ ਪਾਣੀ ਖਾਵੇ।
ਫੇਰ ਹੀ ਖਾਵੇ ਜਦੋਂ ਲਵੇ ਹੋਵੇ ਸਾਹਮਣੇ
ਆ ਤੇਰੇ ਵੱਲ ਤਾਂ ਬੈਰ ਤਾਂ ਨਹੀਂ ਆ, ਤੇਰੇ ਬੈਰ ਤਾਂ ਸਾਰੀ ਉਮਰ ਜਾਂਦੀਆਂ, ਤੂੰ ਤਾਂ ਦੂਜੀ ਸੱਸ ਆ ਮੇਰੀ। ਤੂੰ ਲਿਫਾਫਾ ਲਿਆ ਫੜ, ਮੈਂ ਤੇਰੇ ਨਾਲ ਲੜਨਾ ਪਿਆ ਮੈਂ ਇੱਥੇ ਬੈਠੀ ਬੈਠੀ। ਜਾ ਲਿਆ ਕੇ ਦੇ ਲਿਫਾਫਾ।
ਲੜਨਾ ਭਾਵੇਂ।
ਹਾਂ ਲੈ।
ਸੂਟ ਬੜਾ ਪੱਟਿਆ ਵਾ ਉਹਨਾਂ ਨੇ ਤਾਂ।
ਮੈਂ ਕਿਹਾ ਮੈਨੂੰ ਲਿਫਾਫਾ ਲਿਆ।
ਮੈਨੂੰ ਵੀ ਲਿਆ ਦੇ ਕਹੇ ਸੂਟ ਵਾਲੀ।
ਆ ਤੂੰ ਪਾ ਲਾ, ਆ ਵੀ ਤੇਰੇ ਪਾ ਦਿੰਨੀ ਆ ਕੱਢ ਕੇ, ਆਹ ਸੂਟ ਵੀ ਤੂੰ ਪਾ ਲਾ, ਐ ਲੱਗ ਜੀ ਕਰਨ। ਜਾ ਲਿਆ ਦੇ ਮੈਨੂੰ ਆਹ।
ਤੂੰ ਮਗਰ ਨਿਚਲਾ ਬਹਿ ਜਾ।
ਹੂੰ।
ਵਰਤ ਆ ਮੇਰਾ ਅੱਜ, ਮੈਨੂੰ ਛੇੜੀ ਨਾ ਚੱਲ।
ਪ੍ਰੋਗਰਾਮ ਬਣਾ ਲਾ ਨੇ ਕੋਈ ਹੈਂ।
ਔਰ ਨੱਕ ਤੇ ਬਹਿ ਜਾਣਾ ਤੇ। ਜਾ ਲਿਫਾਫਾ ਲਿਆ ਕੇ ਦੇ।
ਦੇਖ ਲੈ ਫਿਰ।
ਤੇ ਲਿਫਾਫਾ ਲਿਆ ਦੇ ਮੈਨੂੰ।
ਮੰਨ ਲਿਆ ਕਰ।
ਬੇ ਛੜਿਆ ਜੇਠਾ, ਵੇ ਤੂੰ ਤਾਂ ਮਗਰ ਲੱਗਿਆ ਹੀ ਮਾੜਾ ਹੈ।
ਪੈਸੇ ਪੂਸੇ ਲੈਣੇ ਆ ਤਾਂ ਉਹ ਦੱਸ ਦੇ।
ਨਾ ਨਾ, ਲੋੜ ਨਹੀਂ ਮੈਨੂੰ ਤੇ, ਜੇ ਮੈਨੂੰ ਲਿਫਾਫਾ ਲਿਆ ਦੇ, ਮੈਂ ਤਾਂ ਆਈ ਵਗ ਜਾਂਦੀ ਆ ਭੈਣ।
ਤੇ ਉਹ ਕੇ ਸੱਤਾ ਹੋ ਕੇ ਹੀ ਤੂੰ ਬਾਲ ਜੇ ਕਹਿੰਦੀ ਉਹ ਕਰਾ ਕੇ ਲਿਆਉਣ, ਕਰਾ ਲਈ।
ਨਾ, ਹਜੇ ਨਹੀਂ ਕਰਾ ਕੇ ਲਿਆਉ, ਜਦੋਂ ਤੇਰਾ ਬਾਈ ਆਇਆ ਉਦੋਂ ਕਰਾ ਕੇ ਲਿਆਉਂਗੀ। ਚੰਗਾ, ਮੈਂ ਤਾਂ ਜਾਨੀ ਆ। ਜਾਂ ਤਾਂ ਲਿਫਾਫਾ ਲਿਆ ਦੇ ਮੈਨੂੰ, ਭੈੜੀ ਲੱਗੂਗੀ ਮੈਂ ਜਾਂਦੀ।
ਉਹ ਕਰਾ ਲਈ ਫਿਰ, ਕੱਲ ਨੂੰ ਵਗ ਚੱਲਾਂਗੇ ਆਪਾਂ।
ਕੋਈ ਨਾ, ਵਗ ਚੱਲਾਂਗੇ।
ਹੈਂ।
ਜਾਂ ਲਿਆ ਕੇ ਦੇ ਮੈਨੂੰ।
ਉਹਦੇ ਆਉਂਦੇ ਨੂੰ ਐ ਬਣਦੀ ਹੇਮਾ ਮਾਲਣੀ।
ਵੇ ਹੁਣ ਕਿਹੜਾ ਮੈਂ ਘੱਟ ਹੇਮਾ ਮਾਲਨੀਆਂ ਤੋਂ? ਹੁਣ ਕਿਹੜਾ ਮੈਂ ਘੱਟ ਆ?
ਅੱਜ ਮੈਂ ਤਾਂ ਪ੍ਰੀਤੋ ਸੱਤਰੂ ਲੱਗੀ ਜਾਂਦੀ ਹੈ।
ਤੂੰ ਮੈਂ ਤਾਂ ਕੁਛ ਹੋਰ ਨਾ ਸੁਣ ਲਈ ਸ਼ਲੋਕ।
ਮੈਨੂੰ ਤਾਂ ਅੱਜ ਨੀਂਦ ਹੀ ਨਹੀਂ ਆਉਣੀ ਭਰਜਾਈ ਤੇਰੀ ਸਹੁੰ।
ਚੱਲ ਚੰਗਾ, ਮੈਂ ਤਾਂ ਜਾਨੀ ਆ।
ਬਹਿ ਜਾ, ਲਫਾਫਾ ਲਿਆਉਣਾ ਮੈਂ।
ਜਾ ਲਿਆ ਕੇ ਦੇ ਫਿਰ, ਜਾਂਦਾ ਨਹੀਂ ਕਰਦਾ ਨਹੀਂ।
ਉਹ ਜੀ ਲੱਗਿਆ ਤੇਰੇ ਨਾਲ।
ਹਾਂ, ਤੇਰਾ ਤਾਂ ਬਾਹਲਾ ਹੀ ਲੱਗਦਾ ਤੀਵੀਆਂ ਦੇਖ ਦੇਖ ਕੇ ਤਾਂ।
ਤੇਰੇ ਨਾਲ ਤਾਂ ਬਾਹਲਾ ਮੋਹ ਪੈ ਰਿਹਾ ਮੇਰਾ।
ਵੇ ਪਰਾਂ ਹੋ ਜਾ, ਮੈਂ ਕਿਹਾ ਕਿਤੇ ਸਿਓ ਮਾਰ ਕੇ ਸਿਰ ਪਾੜਨਾ ਪੈ ਜੇ।
ਸਿਓ ਮਾਰੇ ਤਾਂ ਬਾਹਲੀ ਚੰਗੀ ਗੱਲ ਆ।
ਜਾ ਲਿਆ।
ਸੱਜਣਾ ਨੇ ਬੜਾ ਅੱਜ ਤਾਂ ਭਰਿੰਡ ਬਣੀ ਫਿਰਦੀ ਆ, ਲਾਲ ਭਰਿੰਡ।
ਲਾਲ ਨਹੀਂ ਹੁੰਦੀ ਭਰਿੰਡ, ਨਾਲੇ ਖੱਟੀ ਹੁੰਦੀ, ਬਹਿ ਜਾਣਾ।
ਖੱਟਾ।
ਹਾਂ, ਆ ਇੱਕ ਨੰਬਰ ਹੋਰ ਵਧਾ ਲਾ ਐਨਕ ਦਾ।
ਖੱਟਾ ਖੱਟਾ ਸੂਟ ਪਾ ਕੇ ਕਿੱਧਰ ਚੱਲੇ ਸੋਹਣਿਓ, ਕਿੱਧਰ ਚੱਲੇ ਸੋਹਣਿਓ? ਹੈਂ?
ਬੇ ਲਿਆ ਦੇ ਮੈਨੂੰ ਲਿਫਾਫਾ, ਤੈਨੂੰ ਮੈਂ ਹੁਣ ਦੱਸ ਦੂੰ। ਬੇ ਆ ਜਾ।
ਐਂ ਕਰ ਭਾਬੀ।
ਹਾਂ।
ਮੈਂ ਤਾਂ ਕਹਿਣਾ ਕੀ ਕਰਾਉਣੇ ਆ, ਆਹ ਧਰਮਲ ਜੇ ਪਏ ਨਾਲੇ ਕੋਈ ਆਹ ਧਰਮਲ ਜੇ ਲੈ ਜਾ।
ਵੇ ਇਹ ਨਹੀਂ ਖਾਂਦੀ ਵੇ, ਮੇਰੇ ਤਾਂ ਜੜ੍ਹਾਂ 'ਚ ਫਸ ਜਾਂਦੇ ਨੇ ਪਹਿਲੇ, ਨਹੀਂ ਮੇਰੇ ਤਾਂ ਚੱਬੇ ਜਾਂਦੇ।
ਓਏ ਵਧੀਆ ਚੀਜ਼ ਆ ਇਹ।
ਤੂੰ ਮੈਨੂੰ ਲਿਫਾਫਾ ਦੇ ਦੇ, ਮੰਗੀ ਤਾਂ ਤੇਥੋਂ ਲਿਫਾਫਾ ਜਾਂਦੀ ਆ ਮੈਂ, ਫੇਰ ਕਹੀ ਨਾ ਕੋਈ ਗੱਲ ਹੋ ਰਹੀ।
ਜੇ ਬਣ ਜਾਣਗੇ।
ਲਿਫਾਫਾ ਲਿਆ ਦੇ ਮੈਨੂੰ ਜੇ ਕੋਈ ਹੈਗਾ ਟੰਗਿਆ ਹੋਇਆ ਕਿਤੇ।
ਐਂ ਕਰੀਂ, ਦੋ ਤਿੰਨ ਭਾਂਤੀਆਂ ਬਣਾ ਲਈਂ, ਨਾਲੇ ਮੈਂ ਆ ਜਾਊਗਾ, ਮੈਂ ਖਾ ਲੂੰਗਾ ਪੂਰਾ।
ਵੇ ਮੇਰੇ 'ਚ ਇੰਨੀ ਹਿੰਮਤ ਨਹੀਂ ਹੈਗੀ ਭਰਾਵਾ, ਮੈਂ ਤਾਂ ਤੜਕੇ ਦੀ ਭੁੱਖੀ ਬੈਠੀ ਆ। ਮੈਂ ਤਾਂ ਨਾ ਆਲੂ ਗੋਭੀ ਲਾ ਕੇ ਤੜਕਾ ਬਣਾ ਕੇ ਸੁੱਕੀ ਜਿਹੀ ਤੇ ਬਣਾ ਕੇ ਇੰਨਾ ਕੁ ਪ੍ਰਸ਼ਾਦ ਮੈਂ ਤਾਂ ਐ ਰੱਖ ਦੂੰਗੀ, ਪੈ ਜੂੰਗੀ ਓਨਾ ਚਿਰ ਜਿੰਨਾ ਚਿਰ ਚੰਦ ਨਹੀਂ ਚੜ੍ਹਦਾ, ਫਿਰ ਆਪਦਾ ਲਾ ਕੇ ਭੋਗ ਆਪਦਾ ਖਾ ਲੂੰਗੀ।
ਤੂੰ ਫਿਰ ਐਂ
ਤੇਰੇ ਵਰਗੇ ਨੂੰ ਮੈਂ ਕੋਲੇ ਬਿਠਾ ਲਿਆ, ਮੇਰਾ ਤਾਂ ਸਾਰਾ ਦਿਮਾਗ ਖਾ ਜਾਏਗਾ ਤੂੰ।
ਚੰਦ ਚੜੂਗਾ ਜਦੋਂ ਮੈਨੂੰ ਸੱਦ ਲਈਂ ਉਦੋਂ।
ਤੇ ਤੂੰ ਕੀ ਕਰੇਂਗਾ ਚੰਦ ਨੂੰ?
ਮੈਨੂੰ ਦੇਖ ਲਈਂ, ਮੂੰਹ ਦੇਖੀਂ ਮੇਰਾ ਅੱਜ।
ਵੇ ਬਿੰਦੇ ਬਿੰਦੇ ਉਹੀ ਗੱਲਾਂ ਕਰੀ ਜਾਂਦਾ, ਮੈਂ ਤਾਂ ਜਾਨੀ ਆ।
ਬਹਿ ਤਾਂ ਜਾ, ਐਂ ਵਾ, ਤੂੰ ਮੂੰਹ ਹੀ ਦੇਖਣਾਗਾ ਕਿ ਮੇਰੇ ਵਿਆਹ ਹੋ ਜੇ।
ਹੁਣ ਐ ਨਹੀਂ ਹੁੰਦਾ ਹੈਂ, ਜਿੰਨਾ ਤੂੰ ਨਸ਼ਾ ਕਰਦਾ ਨਾ, ਆ ਡਿੱਗਦਾ ਫਿਰਦਾ, ਉਹਦੇ ਹਿਸਾਬ ਨਾਲ ਤੇਰਾ ਵਿਆਹ ਨਹੀਂ ਹੁੰਦਾ, ਮੁਸ਼ਕਿਲ ਹੀ ਹੈ।
ਐਂ ਕਰਦੀ ਆ ਖੰਡ ਬਣ ਕੇ।
ਬਸ ਉਹ ਨਾ ਉੱਤੇ ਡਿੱਗ ਜਵੇ।
ਖੰਡ ਬਣ ਕੇ।
ਕੀ ਕਰੇ ਵਿਚਾਰਾ?
ਆ ਡਾਂਗ ਦੀ ਆ ਫਿਰ ਨਹੀਂ।
ਕਿਉਂ, ਕੀ ਗੱਲ?
ਭਾਬੀ ਆ ਮੇਰੀ, ਮੈਨੂੰ ਜ਼ਿੰਮੇਵਾਰੀ ਦੇ ਕੇ ਗਿਆ ਮੇਰਾ ਭਾਈ।
ਜ਼ਿੰਮੇਵਾਰੀ ਦੇ ਗਿਆ ਐ ਵੀ ਕਹਿ ਕੇ ਹੁਣ ਵੇਖਾਂ ਮਾਰ ਲਿਆ ਕਰ।
ਮਾਰਤੀ ਫਿਰ।
ਚੰਗਾ, ਮੈਂ ਤਾਂ ਜਾਨੀ ਆ।
ਓਏ ਤੂੰ ਰਾਤ ਡੇਗ ਜਾਏਂਗੀ, ਤੈਨੂੰ ਲਿਫਾਫਾ ਲਿਆ ਕੇ ਦੇਣਾ ਖੜਦਾ।
ਨਾ ਬਸ, ਤੂੰ ਨੀ ਲਿਫਾਫਾ ਲਿਆ ਕੇ ਦਿੰਦਾ।
ਲਿਆਉਣਾ ਵਾ, ਇੱਥੇ ਅੰਦਰ ਹੈ ਨਹੀਂ ਸੀ ਰਸੋਈ ਚ।
ਜਾ ਲਿਆ ਦੇ। ਆ ਸਾਰੇ ਡਿੱਗੀ ਜਾਂਦੇ ਤੇਰੇ ਲੜ ਜੇ ਨਾਗ ਤੇਰੇ ਇਹੋ ਜਿਹੇ।
ਢਿੱਲੇ ਹੋ ਗਏ ਇਹ।
ਢਿੱਲੇ ਤਾਂ ਹੋਏ ਪਏ ਨੇ ਜੜ੍ਹਾਂ ਇਹਨਾਂ ਦੀਆਂ। ਜਾ ਲਿਆ ਦੇ।
ਜੜ੍ਹਾਂ ਢਿੱਲੀਆਂ ਹੋ ਗਈਆਂ।
ਐਂ ਕਰ ਭਾਬੀ ਫਿਰ, ਉਹ ਭਾਬੀ। ਡੋਲੂ ਚ ਪਾ ਕੇ ਲੈ ਜਾ।
ਬਈ ਡੋਲੂ ਚ ਨੀ, ਮੈਂ ਤਾਂ ਹੀ ਲੈ ਜਾਂਦੀ, ਚੁੰਨੀ ਦੇ ਪੱਲੇ 'ਚ ਰੱਖ।
ਹੈਂ?
ਐਂ ਲੈ ਜਾਂਦੀ। ਇੱਥੇ ਤੋਂ ਇੱਥੇ ਭਾਲਦਾ ਫਿਰੇਂਗਾ, 20 ਘੰਟੇ ਲਾਏਂਗਾ ਤੂੰ ਤਾਂ।
ਮਿੱਤਰਾਂ ਦਾ ਲੈ ਗਈ ਕਾਲਜਾ ਕੱਢ ਕੇ, ਹੈਂ।
ਆਹੋ, ਚੱਲ ਚੰਗਾ, ਮੈਂ ਜਾਨੀ ਆ।
ਜਾਨੀ ਕਿਤਨਾ ਕਰਦਾ ਸੁਣਦਾ ਮਾੜਾ ਜਿਹਾ। ਐਂ ਕਰੀ।
ਹਾਂ। ਕੀ ਕਰਾਂ?
ਫਿਰ ਤੂੰ ਐਂ ਕਰੀ, ਆ ਜੀ ਅੱਧੇ ਘੰਟੇ ਨੂੰ।
ਮੈਨੂੰ ਲਿਆ ਦੇ ਚੰਗਾ ਸਬਜ਼ੀ ਸੁਬਜ਼ੀ।
ਤੂੰ ਅੱਧੇ ਘੰਟੇ ਨੂੰ ਆ ਜੀ, ਮੈਂ ਤੈਨੂੰ ਸਬਜ਼ੀ ਨਾਲ ਹੀ ਲੈ ਚੱਲੂੰ।
ਬਈ ਮੈਂ ਤੇਰੇ ਨਾਲ ਕੀ ਕਰੂੰਗੀ, ਆਥਣ ਹੋ ਜਾਊਗਾ, ਜਵਾਕ ਕੱਲੇ ਨੇ ਘਰੇ।
ਉਹ ਜਵਾਕਾਂ ਨੂੰ ਕੀ ਵਾ, ਜਵਾਕਾਂ ਕੋਲੇ ਵਾ ਹੈਗਾ, ਆਪ ਕੁਛ ਨੂੰ ਜਵਾਕਾਂ ਨੂੰ, ਜਵਾਕ ਖੇਡ ਲੈਣਗੇ।
ਤੇ ਕਿੰਨਾ ਕੁ ਟਾਈਮ ਲਾਏਂਗਾ ਦੱਸ ਪਹਿਲਾਂ ਮੈਨੂੰ।
ਮੈਂ ਤਾਂ ਆ ਜਾ ਹੁਣ ਵਗ ਚੱਲੂੰ ਤੇਰੇ ਨਾਲ।
ਹੁਣੀ ਚੱਲੀਏ?
ਹੋਰ ਹੁਣ ਵਗ ਚੱਲਾਂਗੇ।
ਚੱਲ ਫਿਰ ਮੈਂ ਘਰੇ ਰੱਖ ਆਵਾਂ।
ਰੱਖ ਆ।
ਜਵਾਕਾਂ ਨੂੰ ਫੜਾ ਆਉਣੀ ਆ।
ਹੋਰ ਪੈਸੇ ਪੂਸੇ ਚੱਕ ਲਈ ਥੋੜੇ ਘਣੇ।
ਲੈ ਪੈਸੇ ਮੈਂ ਚੱਕਣੇ ਮਰਨਾ, ਤੇਰਾ ਕੀ ਸੁੱਖ ਆ, ਮੈਂ ਤਾਂ ਕੱਲੀ ਓ ਵਗ ਜੂੰਗੀ, ਬਸ ਰਹਿਣ ਦੇ।
ਉਹ ਮੈਂ ਤਾਂ ਹੈਗਾ 1000 ਕੁ ਰੁਪਈਆ ਤਾਂ ਮੇਰੇ ਕੋਲੇ।
ਬਸ ਫਿਰ।
ਫਿਰ ਸੂਟ ਨਹੀਂ ਲਿਆਉਂਦੀ?
ਨਾ, ਮੈਂ ਨੀ ਸੂਟ ਲਿਆਉਂਦੀ।
ਮੇਰੀ ਪਸੰਦ ਦਾ ਵੀ ਨਹੀਂ ਲਿਆਉਂਦੀ?
ਨਾ, ਮੈਂ ਤੇਰੀ ਪਸੰਦ ਦਾ ਵੀ ਨਹੀਂ ਪਾਉਂਦੀ।
ਪਾਉਂਦੀ ਨੀ?
ਨਾ, ਪਾਉਂਦੀ ਨਹੀਂ।
ਕਿਉਂ?
ਹਾਂ, ਕੀ ਕਰੇਂਗਾ ਦੱਸ? ਬਹਿ ਜਾਣਾ ਨਾ ਹੋਵੇ ਉੱਚੀਆਂ ਜਿਹੀਆਂ ਅੱਖਾਂ ਵਾਲਾ। ਚੱਲ ਚੰਗਾ, ਮੈਂ ਰੱਖ ਆਵਾਂ।
ਕੋਈ ਨਾ।
ਆਉਣੀ ਆ ਮੁੜ ਕੇ।
ਆ ਜੀ ਫਿਰ। ਲੈ ਫਿਰ ਆਊਗੀ ਤਾਂ ਅੱਜ ਮੇਰੇ ਕੋਲ ਹੀ। ਮਾਨਸਾ ਤਾਂ ਮੈਂ ਹੀ ਲੈ ਕੇ ਜਾਊਂਗਾ, ਭਰਜਾਈ ਤਾਂ ਮੇਰੀ ਆ ਗਈ, ਮੈਂ ਕਿਸੇ ਨਾਲ ਭਲਾ ਕਿਵੇਂ ਜਾਣ ਦੇ ਦੂੰ ਉਹਨੂੰ। ਅੱਜ ਉਹਦੇ ਨਾਲ ਗੱਲਬਾਤ ਕਰ ਹੀ ਲਊਂ ਸਾਰੀ, ਵੀ ਜਾਂ ਤਾਂ ਕਰਾ ਦੇ ਰਿਸ਼ਤਾ ਤੇ ਜਾਂ ਫਿਰ ਰੋਟੀ ਪਾਣੀ, ਦਾਲ ਪਾਣੀ, ਚਾਹ ਪਾਣੀ ਚੱਜ ਦਾ ਦਿਆ ਕਰ। ਜਦੋਂ ਮੈਨੂੰ ਲੋੜ ਹੋਊਗੀ ਚਾਹ ਪਾਣੀ ਕਰਕੇ ਭੇਜਿਆ ਕਰ, ਲੀੜਾ ਕੱਪੜਾ ਇੱਧਰ ਆ ਕੇ ਧੋ ਕੇ ਜਾਇਆ ਕਰ, ਹੈਂ, ਕੰਮ ਧੰਦੇ ਨੂੰ ਆਖੇ ਲੱਗਿਆ ਕਰ। ਤੇ ਅੱਜ ਮਾਨਸਾ ਜਾਊਂਗਾ, ਨਾਲੇ ਤਾਂ ਬਰਗਰ ਬੁਰਗਰ ਖਵਾ ਕੇ ਲਿਆਊਂਗਾ ਉਹਨੂੰ, ਇੱਕ ਸੂਟ ਦਵਾ ਲਿਆਊਂ, ਇੰਨੇ ਨਾਲ ਬਿਰਜੂਗੀ। ਹੁਣ ਤਾਂ ਮੈਨੂੰ ਲੱਗਦਾ ਵੀ ਬਿਰਜੂ, ਬਾਈ ਤਾਂ ਆਉਂਦਾ ਨਹੀਂ, 2 ਸਾਲ ਪਏ ਨਾ। ਦਿਖਾਏ ਨਾ ਨੋਟ 500-500 ਦੇ। ਜਦੋਂ ਆਖਿਆ ਭਾਬੀ ਆਹ ਵੀ ਲੈ ਲਾ, ਆਹ ਵੀ ਲੈ ਲਾ। ਇੱਕ ਝਾਂਜਰਾਂ ਦਵਾ ਕੇ ਲਿਆਊਂ ਇਹਨੂੰ ਚਾਂਦੀ ਦੀਆਂ ਬਹੁਤ ਸੋਹਣੀਆਂ, ਗਿਫਟ ਦਵਾ ਕੇ ਲਿਆਊਂਗਾ। ਮੈਂ ਕਿਹਾ ਬਾਈ ਨੇ ਆਖਿਆ ਜੀ ਮੈਨੂੰ ਕੋਈ ਝਾਂਜਰਾਂ ਦਵਾ ਦੀ, ਬਾਈ ਨੇ ਭੇਜਿਆ। ਮੈਂ ਕਿਹਾ ਤੂੰ ਗਿਫਟ ਫੇਰ ਪਾਊਗੀ, ਨਹੀਂ ਤਾਂ ਕਾਹਨੂੰ ਪਾਉਂਦੀ ਆ, ਭੈਣ ਯਾਰ ਦੀ ਬਾਹਲੀ ਉਹ ਆ।
ਲੈ ਵੇ ਆ ਜਾ।
ਉਹ ਖੜ ਜਾ ਭਾਬੀ, ਖੜ ਜਾ ਮਾੜਾ ਜਿਹਾ।
ਕਿਉਂ?
ਖੜ ਜਾ, ਮੈਂ ਕੱਪੜੇ ਤਾਂ ਪਾ ਲਾਂ।
ਕੱਪੜੇ ਨੂੰ ਕਿਹੜਾ ਬਰਾਤ ਜਾਣਾਗਾ? ਚੱਲ ਚੱਲ ਤੂੰ ਗਾਹਾਂ।
ਓਏ ਆ ਜਾ ਦੋ, ਮੈਂ ਤਾਂ
ਨਹੀਂ, ਫੇਰ ਨਹੀਂ ਮੈਂ ਜਾਂਦੀ ਵੀਰੇ, ਮੈਂ ਲੇਟ ਹੋ ਜਾਂਗਾ, ਰਹਿਣ ਦੇ। ਜਾਂ ਕੱਪੜੇ ਹੀ ਪਾ ਲਾ।
ਗੱਲ ਤਾਂ ਸੁਣ ਲਾ, ਚਾਦਰਾ ਤਾਂ ਲਾ ਲਿਆ, ਮੈਂ ਬੁਰਾ ਲੱਗਦਾਗਾ।
ਵੇ ਕੀ ਕਰਨਾ ਤੈਂ ਚਾਦਰਾ ਲਾਹੁਣ ਨੂੰ, ਕੀ ਐ? ਤੂੰ ਬੈਠ ਜਾ, ਬੈਠ ਜਾ।
ਲੋਰ ਜਿਹੀ ਪਾ ਲਾਂ ਮੈਂ, ਆ ਜਾ, ਖੜ ਜਾ। ਲੋਰ ਜਿਹੀ ਪਾ ਲਾਂ ਮੈਂ।
ਮੈਂ ਕਿਹਾ ਤੂੰ ਬਹਿ ਜਾ, ਜੇ ਜਾਣਾ ਤਾਂ ਮੇਰੇ ਨਾਲ ਬਹਿ ਜਾ।
ਲੋਰ ਜਿਹੀ ਪਾ ਲੈਣ ਦੇ ਮੈਨੂੰ।
ਕੋਈ ਨਾ, ਕਿਧਰੇ ਤਾਂ ਮਕਲਾਵੇ ਤੇ ਜਾਣਾ।
ਬਹਿ ਜਾ।
ਚੱਲ ਦਵਾ ਚੱਲ, ਮਰਨੇ ਡੇਗ ਹੀ ਦਿੱਤਾ ਹੁੰਦਾ।
ਨਾਲ ਜਲਾ ਕੇ ਬਹਿ ਜਾ ਸਵਾਰ ਕੇ।
ਚੱਲ।
ਜੱਫੀ ਜੀ ਬਾਲਾ।
ਬਾਹਰ ਨਾ ਤਾਂ ਮੁੱਕੀ ਮਾਰੂ, ਰੁੜ ਜਾ।